ਸਰੀ ਕੈਨੇਡਾ, ਨਿਰਮਲ ਕੌਰ ਦਾ ਪਰਿਵਾਰ ਹੈ, ਪੰਜਾਬੀ ਪਰਿਵਾਰ ਹੈ ਤੇ ਇਹ ਪਰਿਵਾਰ ਪਿਛਲੇ ਦਸਾਂ ਸਾਲਾਂ ਤੋਂ YouTube ਤੇ ਵੀਡੀਓਜ਼ ਅਪਲੋਡ ਕਰ ਰਿਹਾ ਤਾਂ ਕਿ ਵਿਛੜੇ ਹੋਏ ਪਰਿਵਾਰ ਦਾ ਕੁਝ ਪਤਾ ਲੱਗੇ। ਉਮੀਦ ਸੀ ਕਿ ਇਹਨਾਂ ਵੀਡੀਓ ਦੇ ਜ਼ਰੀਏ ਗੁੰਮ ਹੋਏ ਭਰਾ ਨੂੰ ਮਿਲਣ ਤੱਕ ਕੋਈ ਸੁਰਾਗ ਮਿਲੇਗਾ, ਕੋਈ ਮਦਦ ਮਿਲੇਗੀ। ਅਸਲ ਵਿੱਚ ਇਹ ਖੋਜ ਵਿਛੜੇ ਭਰਾ ਨੂੰ ਮਿਲਣ ਦੀ ਤਮੰਨਾ ਤਾਂਘ ਬਹੁਤ ਪੁਰਾਣੀ ਆ, ਇੰਨੀ ਪੁਰਾਣੀ ਕਿ ਸਾਰੀ ਉਮਰ ਲੰਘ ਗਈ ਆ। ਉਸ ਵੇਲੇ ਉਹ ਛੇ ਸਾਲ ਦਾ ਸੀ। ਇਹ ਖੋਜ ਉੱਨੀ ਸੌ ਸੰਤਾਲੀ ਵੇਲੇ ਤੋਂ ਸ਼ੁਰੂ ਹੋਈ ਆ। ਉਦੋਂ ਭਾਰਤ ਪਾਕਿਸਤਾਨ ਦੋ ਮੁਲਕ ਬਣਦੇ ਆ, ਬਟਵਾਰਾ ਹੁੰਦਾ, ਕਈ ਪਰਿਵਾਰ ਟੁੱਟ ਜਾਂਦੇ ਆ। ਨਿਰਮਲ ਕੌਰ ਦੱਸਦੇ ਨੇ ਕਿ ਸਾਨੂੰ ਵੰਡ ਦੀਆਂ ਯਾਦਾਂ ਧੁੰਦਲੀਆਂ ਜਿਹੀਆਂ ਯਾਦ ਨੇ, ਕਿਉਂਕਿ ਉਦੋਂ ਬਹੁਤ ਛੋਟੇ ਸਾਂ, ਪਰ ਉਸ ਬਾਰੇ ਕਹਾਣੀਆਂ ਪਰਿਵਾਰ 'ਚ ਹਮੇਸ਼ਾ ਦੱਸੀਆਂ ਜਾਂਦੀਆਂ ਰਹੀਆਂ ਕਿ ਉਦੋਂ ਕੀ ਕੁਝ ਹੋਇਆ, ਕੌਣ-ਕੌਣ ਵਿਛੜ ਗਿਆ। ਖਾਲਿਕ, ਜਿਸ ਦਾ ਜਨਮ ਮੂਲ ਰੂਪ 'ਚ ਮੋਹਨ ਸਿੰਘ ਦੇ ਤੌਰ 'ਤੇ ਹੋਇਆ ਸੀ, ਸਿਰਫ ਛੇ ਸਾਲ ਦਾ ਸੀ ਉਦੋਂ। ਜਦੋਂ ਵੰਡ ਹਿੰਸਾ ਫੈਲਦੀ ਆ, ਉਸ ਤੋਂ ਬਾਅਦ ਮਾਪਿਆਂ ਦੀ ਜਾਨ ਉੱਥੇ ਹੀ ਚਲੀ ਜਾਂਦੀ ਆ। ਬਟਵਾਰੇ 'ਚ ਪਰਿਵਾਰ ਦੇ ਹੋਰ ਮੈਂਬਰ ਭਾਰਤ ਪਹੁੰਚ ਜਾਂਦੇ ਆ। ਉਦੋਂ ਛੋਟਾ ਮੋਹਨ ਪਾਕਿਸਤਾਨ 'ਚ ਹੀ ਰਹਿ ਗਿਆ ਸੀ, ਵਿਛੜ ਜਾਂਦਾ ਹੈ। ਉਸ ਨੂੰ ਬਾਅਦ ਵਿੱਚ ਉੱਥੇ ਦਾ ਪਾਕਿਸਤਾਨ ਦਾ ਇੱਕ ਪਰਿਵਾਰ ਪਾਲ ਲੈਂਦਾ। ਉਹਦਾ ਨਾਮ ਰੱਖਿਆ ਜਾਂਦਾ ਹੈ ਅਬਦੁਲ ਖਾਲਿਕ, ਤੇ ਉਦੋਂ ਹੀ ਉਹ ਨਵੀਂ ਜ਼ਿੰਦਗੀ ਤੇ ਪਰਿਵਾਰ ਦੇ ਨਾਲ ਵਸਣਾ ਸ਼ੁਰੂ ਹੋ ਜਾਂਦਾ ਹੈ। ਦੂਜੇ ਪਾਸੇ ਜੋ ਰਿਸ਼ਤੇਦਾਰ ਇੰਡੀਆ 'ਚ ਆਏ, ਉਹ ਤਲਾਸ਼ ਤਾਂ ਕਰਦੇ ਰਹੇ ਪਰ ਕਾਮਯਾਬ ਨਾ ਹੋ ਸਕੇ। ਵਿਛੜਿਆ ਪੁੱਤਰ ਨਾ ਮਿਲਿਆ ਤੇ ਨਾ ਹੀ ਕੋਈ ਸੂਹ ਸੁੱਘ ਮਿਲੀ ਕਿ ਉਹ ਹੈ ਕਿੱਥੇ। ਵਕਤ ਆਪਣੇ ਰਾਹ ਚੱਲਦਾ ਗਿਆ। ਜ਼ਿੰਦਗੀ ਦੋਵੇਂ ਪਾਸੇ ਆਪਣੀ ਤੋਰ, ਆਪਣਾ ਰਸਤਾ ਤੁਰਨਾ ਸ਼ੁਰੂ ਕਰਦੀ ਹੈ। ਸਮੇਂ ਦੇ ਨਾਲ ਨਾਲ ਪੰਜਾਬ ਦਾ ਇੱਧਰਲਾ ਪਰਿਵਾਰ ਹੈ, ਉਹ ਕੈਨੇਡਾ ਚਲਾ ਜਾਂਦਾ ਹੈ, ਪਰ ਉਹਨਾਂ ਦੇ ਦਿਲ ਵਿੱਚ ਹਮੇਸ਼ਾ ਇੱਕ ਗੱਲ ਤੜਫਦੀ ਰਹੀ ਕਿ ਉਹਨਾਂ ਦਾ ਭਰਾ ਮਿਲੇਗਾ ਜ਼ਰੂਰ। ਉਹ ਕਹਿੰਦੇ ਕਿ ਸਾਨੂੰ ਸਾਡੇ ਵਾਹਿਗੁਰੂ ਤੇ ਭਰੋਸਾ ਸੀ ਕਿ ਮੋਹਨ ਸਾਡੇ ਨਾਲ ਇੱਕ ਦਿਨ ਜ਼ਰੂਰ ਮਿਲੇਗਾ। ਇਸ ਲਈ ਹੁਣ ਉਹ ਕੀ ਹੈ, ਵੀਡੀਓਜ਼ ਅਪਲੋਡ ਕਰਨੀਆਂ ਸ਼ੁਰੂ ਕੀਤੀਆਂ ਪੁਰਾਣੀਆਂ ਯਾਦਾਂ। ਉਮੀਦ ਸੀ ਕਿ ਪਾਕਿਸਤਾਨ ਤੱਕ ਪਹੁੰਚਣਗੀਆਂ ਤੇ ਅਖੀਰ ਦੋ ਹਜ਼ਾਰ ਇੱਕੀ 'ਚ ਬਾਰਡਰ ਪਾਰੋਂ ਇੱਕ ਵੀਡੀਓ ਮਿਲਦੀ ਹੈ ਰਿਸਪਾਂਸ ਵਿੱਚ, ਜਿਸ ਵਿੱਚ ਅਬਦੁਲ ਖਾਲਿਕ ਸੀ ਤੇ ਉਸ ਵੇਲੇ ਫੈਸਲਾ ਕੀਤਾ ਕਿ ਉਸ ਨੂੰ ਜਾ ਕੇ ਮਿਲਣਾ ਹੈ। ਨਿਰਮਲ ਦੱਸਦੇ ਨੇ, ਉਹ ਦੱਸਦੇ ਨੇ ਕਿ ਉਹਨਾਂ ਦੀਆਂ ਵੀਡੀਓ 'ਚ ਇੱਕ ਪਾਕਿਸਤਾਨ ਵਿੱਚ ਇੱਕ ਆਦਮੀ ਤੱਕ ਪਹੁੰਚੀ ਸੀ, ਜਿਸ ਨੇ ਖਾਲਿਕ ਨੂੰ ਪਹਿਚਾਣਿਆ ਤੇ ਜਵਾਬੀ ਵੀਡੀਓ ਬਣਾਉਣ ਲਈ ਕਿਹਾ। ਖਾਲਿਕ ਨੇ ਪਹਿਲਾਂ ਇਨਕਾਰ ਕੀਤਾ, ਪਰ ਮਹੀਨਿਆਂ ਤੋਂ ਬਾਅਦ ਉਹ ਮੰਨ ਗਿਆ ਤੇ ਆਖਰ ਉਸਨੇ ਵੀਡੀਓ ਤਿਆਰ ਕੀਤੀ। ਸਾਲਾਂ ਦੀ ਉਡੀਕ ਤੋਂ ਬਾਅਦ ਮੋਹਨ ਯਾਨੀ ਕਿ ਅਬਦੁਲ ਖਾਲਿਕ, ਉਸ ਨੂੰ ਵੇਖਣਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ ਇਸ ਫੈਮਿਲੀ ਲਈ, ਪਰ ਇਹ ਵਾਪਰਨਾ ਸੀ। ਕਹਿੰਦੇ ਸਾਡੀਆਂ ਅਰਦਾਸਾਂ ਕਬੂਲ ਹੋਈਆਂ ਤੇ ਫਿਰ ਇਹ ਪਰਿਵਾਰ ਉਸ ਨੂੰ ਮਿਲਣ ਦਾ ਫੈਸਲਾ ਕਰਦਾ ਹੈ। ਉਸ ਦੀ ਭੈਣ ਨੇ ਅੱਖਾਂ ਭਰੀਆਂ ਹੋਈਆਂ ਸਨ। ਸਭ ਕੁਝ ਬਦਲਣ ਵਾਲੀ ਉਹ ਜਵਾਬੀ ਵੀਡੀਓ ਸੀ ਜਿਸ ਰਾਹੀਂ ਇਹਨਾਂ ਦਾ ਸੰਪਰਕ ਬਣਦਾ। ਫਿਰ ਪਰਿਵਾਰਾਂ ਨੇ ਮਿਲਣ ਦਾ ਫੈਸਲਾ ਕੀਤਾ। Kartarpur Sahib Corridor, ਉੱਥੇ ਮਿਲਣ ਦੀ ਸੋਚਦੇ ਨੇ, ਕਿਉਂਕਿ ਉਹ ਇੱਕੋ ਇੱਕ ਰਸਤਾ ਸੀ ਜਿੱਥੇ ਭਾਰਤੀ ਤੇ ਪਾਕਿਸਤਾਨੀ ਵੀਜ਼ੇ ਤੋਂ ਬਿਨਾਂ ਮਿਲ ਸਕਦੇ ਸਨ।
ਕਿਉਂਕਿ ਖਾਲਿਕ ਪਾਕਿਸਤਾਨ ਤੋਂ ਬਾਹਰ ਨਹੀਂ ਸੀ ਆ ਸਕਦਾ ਤੇ ਉਸਦੇ ਕਨੇਡਾ ਵਾਲੇ ਰਿਸ਼ਤੇਦਾਰ ਪਾਕਿਸਤਾਨ ਵਿੱਚ ਜਾ ਨਹੀਂ ਸੀ ਸਕਦੇ। ਜਦੋਂ ਉਹ ਮਿਲੇ, ਪਰਿਵਾਰ ਨੇ ਖਾਲਿਕ ਨੂੰ ਤੁਰੰਤ ਪਹਿਚਾਣ ਲਿਆ। ਬਚਪਨ ਤੋਂ ਹੀ ਉਸਦੇ ਸਰੀਰ ਤੇ ਕੁਝ ਨਿਸ਼ਾਨ ਸੀ, ਹੱਥ ਤੇ ਇੱਕ ਵਾਧੂ ਉਂਗਲ ਸੀ, ਜੋ ਉਹਨਾਂ ਨੂੰ ਯਾਦ ਸੀ ਹੁਣ ਵੀ। ਡੀ ਐਨ ਏ ਟੈਸਟ ਵੀ ਕੀਤਾ ਗਿਆ ਸੀ, ਪਰ ਦਿਲੋਂ ਉਹਨਾਂ ਨੂੰ ਯਕੀਨ ਸੀ ਕਿ ਇਹ ਉਹੀ ਸ਼ਖਸ ਹੈ। ਤੇ ਬਚਪਨ ਵਿੱਚ ਇਹਨਾਂ ਦੇ ਵੱਡਿਆਂ ਨੇ ਉਹਨੂੰ ਖਿਡਾਇਆ ਸੀ, ਚੁੱਕਿਆ ਸੀ, ਲਾਡ ਲਡਾਏ ਸੀ, ਇਸ ਕਰਕੇ ਉਹਨਾਂ ਨੇ ਵੀ ਪਹਿਚਾਣਿਆ। ਜਦੋਂ ਦਹਾਕਿਆਂ ਬਾਅਦ ਮੋਹਨ ਅਬਦੁਲ ਨੂੰ ਦੇਖਿਆ ਗਿਆ ਤਾਂ ਕਹਿੰਦੇ ਪਰਿਵਾਰ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹ ਬੱਚਾ ਜੋ ਕਦੇ ਬਾਹਾਂ 'ਚ ਖੇਡਦਾ ਸੀ ਇਸ ਪਰਿਵਾਰ ਦੀਆਂ, ਹੁਣ ਸਾਹਮਣੇ ਖੜ੍ਹਾ ਬਜ਼ੁਰਗ ਹੈ। ਇਹ ਉਹ ਪਲ ਸੀ ਕਹਿੰਦੇ ਜਿਸ ਦੀ ਅਸੀਂ ਕਲਪਨਾ ਵੀ ਨਹੀਂ ਸੀ ਕਰ ਸਕਦੇ। ਇਹ ਭਾਵੁਕ ਮੁਲਾਕਾਤ ਦੋਵੇਂ ਪਰਿਵਾਰਾਂ ਲਈ ਬੜੀ ਖੁਸ਼ੀ ਲੈ ਕੇ ਆਉਂਦੀ ਹੈ। ਸਾਲਾਂ ਬਾਅਦ ਉਹਨਾਂ ਨੇ ਉਸ ਭਰਾ ਮਾਮੇ ਅਤੇ ਭਰਾ ਮੁੰਡੇ ਨੂੰ ਗਲੇ ਲਗਾਇਆ ਜਿਸ ਨੂੰ ਹਮੇਸ਼ਾ ਲਈ ਗੁਆਚਿਆ ਸਮਝਦੇ ਸਨ। ਹੁਣ ਖਾਲਿਕ ਦੇ ਕਨੇਡਾ ਵਾਲੇ ਪਰਿਵਾਰ ਹੈ ਜਿਹੜਾ, ਉਸ ਨੂੰ ਸਦਾ ਲਈ ਆਪਣੇ ਨਾਲ ਰਹਿਣ ਲਈ ਬੇਨਤੀ ਕਰਦੇ ਨੇ। ਕਨੇਡਾ 'ਚ ਵੀ ਮੁਲਾਕਾਤ ਹੁੰਦੀ ਹੈ, ਪਰ ਖਾਲਿਕ ਕਹਿੰਦਾ ਕਿ ਇਹ ਮੁਲਾਕਾਤ ਲਈ ਰੱਬ ਦਾ ਸ਼ੁਕਰ ਹੈ, ਪਰ ਉਸ ਦੀ ਜ਼ਿੰਦਗੀ, ਉਸ ਦਾ ਪਰਿਵਾਰ, ਲਗਭਗ ਇੱਕ ਸੌ ਪੈਂਤੀ ਮੈਂਬਰ ਉਸ ਦੀ ਫੈਮਿਲੀ ਦੇ ਨੇ ਪਾਕਿਸਤਾਨ 'ਚ ਨੇ। ਉਹ ਹਰ ਰੋਜ਼ ਉਹਨਾਂ ਦੇ ਨਾਲ ਗੱਲਬਾਤ ਕਰਦਾ ਰਹਿੰਦਾ ਤੇ ਆਪਣੀ ਭੈਣ ਨਾਲ ਵੀ ਕੁਝ ਸਮਾਂ ਬਿਤਾ ਕੇ ਉਹ ਫਿਰ ਵਾਪਸ ਜਾਣ ਦੀ ਪਲਾਨਿੰਗ ਬਣਾਉਂਦਾ ਹੈ। ਇਹ ਵੱਖਰੀ ਜਿਹੀ ਕਹਾਣੀ ਹੈ, ਯਾਦ ਕਰਾਉਂਦੀ ਹੈ ਕਿ ਦਹਾਕਿਆਂ ਦੇ ਵਿਛੜੇ ਹੋਏ, ਗੁੰਮਸ਼ੁਦਾ ਹੋਏ ਲੋਕ ਯਾਦਾਂ ਤੋਂ ਬਾਅਦ ਵੀ ਅਰਦਾਸਾਂ, ਦੁਆਵਾਂ ਦੇ ਨਾਲ, ਪਿਆਰ ਨਾਲ, ਦ੍ਰਿੜਤਾ ਨਾਲ ਕਿਸ ਤਰ੍ਹਾਂ ਦੁਬਾਰਾ ਫੇਰ ਮੇਲ ਹੋ ਜਾਂਦੇ ਨੇ। ਪੰਝੱਤਰ ਛਿਹੱਤਰ ਸਾਲ ਬਾਅਦ ਮੇਲ ਹੁੰਦਾ, ਉਦੋਂ ਤੱਕ ਸਾਰੀ ਉਮਰ ਲੰਘ ਜਾਂਦੀ ਆ, ਪਰ ਫਿਰ ਵੀ ਇੱਕ ਰਿਸ਼ਤੇ ਹੁੰਦੇ ਆ ਜਿਹੜੇ ਕਿ ਆਪਣਿਆਂ ਨੂੰ ਖਿੱਚਦੇ ਆ, ਸਰਹੱਦੋਂ ਪਾਰੋਂ ਵੀ ਖਿੱਚਦੇ ਆ। ਇਹ ਕਹਾਣੀ ਸਾਨੂੰ ਜੋੜਦੀ ਆ ਸਾਡੇ ਆਪਣਿਆਂ ਦੇ ਨਾਲ।